ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਹਾਂ, ਕਹਿੰਦੇ ਨਾ ਫਿਲਟਰ ਲਾ ਕੇ ਅਖੇ ਮੇਰੇ ਨਾ ਇੱਥੇ ਆ ਚੀਜ਼ ਤੇ ਛਾਈਆਂ, ਬਿਨਾਂ ਫਿਲਟਰ ਤੋਂ ਦੇਖ ਲਓ ਦਿਖਦੀਆਂ। ਮੇਰਾ ਕੈਮਰਾ ਹੀ ਇੰਨਾ ਮੋਬਾਈਲ ਦਾ ਕਲੀਅਰ ਆ ਵੀ ਇਹ 19,000 ਦਾ ਮੋਬਾਈਲ ਆਈ ਸੀ ਕੋਈ। ਆਪਾਂ ਇਹ ਨਹੀਂ ਕਹਿੰਦੇ ਮੇਰੇ ਕੋਲ ਉਹ ਆ ਦੂਜਾ ਆਪਣਾ ਵੀ ਭਾਈ ਕੀ ਉਹ ਐਪਲ ਦਾ ਨਾ, ਇਹ ਹੈਗਾ ਮੈਨੂੰ ਲੱਗਦਾ ਓਪੋ ਦਾ, ਓਪੋ ਦਾ ਨਹੀਂ ਸ਼ਾਇਦ, ਓਪੋ ਦਾ ਹੀ ਹੈ ਸ਼ਾਇਦ, ਮੈਨੂੰ ਇੰਨਾ ਵੀ ਨਹੀਂ ਪਤਾ। ਤੇ ਦੇਖੋ ਵੀ ਕਿੰਨਾ ਕਲੀਅਰ ਇਹਦਾ ਕੈਮਰਾ। ਕੋਈ ਦਿਖਦੀਆਂ ਛਾਈਆਂ? ਕੋਈ ਮੈਂ ਫਿਲਟਰ ਨਹੀਂ ਲਾਉਂਦੀ, ਕੁਛ ਨਹੀਂ ਲਾਉਂਦੀ, ਐਂ ਬਿਨਾਂ ਉਹਦੇ ਤੋਂ। ਦੇਖੋ, ਗਰਮੀ ਬਹੁਤ ਹੋ ਗਈ, ਦੋ ਕੁ ਦਿਨ, ਤਿੰਨ ਕੁ ਦਿਨ ਮੀਂਹ ਪਾਇਆ ਬਸ, ਫਿਰ ਉਹੀ ਹਾਲ ਕਰਤਾ। ਮੈਂ ਨਾ ਕੱਦੂ ਦੇ ਵਿੱਚ ਪਾਣੀ ਨਹੀਂ ਪਾਉਂਦੀ ਹੁੰਦੀ, ਉਹਨੂੰ ਵੈਸੇ ਸੀਟੀ ਲਵਾ ਦਿੰਦੀ ਹੁੰਦੀ ਬਸ। ਮਾੜਾ ਜਿਹਾ ਮਸਾਲੇ 'ਚ ਭੁੰਨ ਕੇ ਉਹ 'ਚ ਮਾੜਾ ਜਿਹਾ ਪਾਣੀ ਪਾਉਂਦੀ, ਉਸ ਤੋਂ ਬਾਅਦ ਸੀਟੀ ਲਵਾ। 3 ਵੱਜ ਗਈਆਂ, ਬਣਾਉਂਦੀ ਤਾਂ ਇੱਕ ਹੀ ਹੁੰਦੀ ਆ, ਜਮਾਂ ਘੁਲ ਗਿਆ ਹੁਣ। ਜੀਮੂ ਵਿਚਾਰਾ 2-3 ਦਿਨ ਹੋ ਗਏ ਬਿਮਾਰ ਹੀ ਆ, ਉੱਠਦਾ ਹੀ ਨਹੀਂ ਆ, ਪਿਆ ਜਿਹਾ ਰਹਿੰਦਾ। ਮੈਨੂੰ ਤਾਂ ਟੈਨਸ਼ਨ ਹੋ ਜਾਂਦੀ ਅੱਗੇ ਉਹ ਦੂਜੀ, ਪਰ ਉਹ ਤਾਂ ਬਿਮਾਰ ਉਸ ਤਰ੍ਹਾਂ ਹੋਈ ਸੀ ਨਾ, ਉਹਦੇ ਵਿਚਾਰੇ ਦੇ ਲੈਟਰੀਨ ਰਾਹੀਂ ਖੂਨ ਆਉਣ ਲੱਗ ਗਿਆ ਸੀਗਾ। ਤੇ ਪਰ ਇਹਦੇ ਨਹੀਂ, ਇੱਕ ਬੇਟੇ ਦਾ ਆਪਰੇਸ਼ਨ ਕਰਾਇਆ, ਉਹ ਅੱਜ ਟਾਂਕੇ ਖੜ੍ਹਾਉਣ ਗਿਆ, ਡਾਕਟਰ ਨੇ ਤਾਂ ਵੀਰਵਾਰ ਨੂੰ ਕਿਹਾ, ਉਹ ਅੱਜ ਖੁਲ੍ਹਾਉਣ ਚਲਾ ਗਿਆ, ਡਾਕਟਰ ਨੇ ਅੱਜ ਮੋੜਤਾ। ਉਹਦਾ ਪਿੱਤੇ ਦਾ ਆਪਰੇਸ਼ਨ ਹੋਇਆ ਪਿਆ। ਤੇ ਹੁਣ ਡਾਕਟਰ ਦੀ ਗੱਲ ਨਹੀਂ ਨਾ ਮੰਨਦੇ ਬੱਚੇ ਅੱਜ ਕੱਲ੍ਹ ਦੇ, ਵੀ ਸਾਨੂੰ ਕਾਹਲੀ, ਅਸੀਂ ਆਪਦੀ ਮਰਜ਼ੀ ਕਰੀਏ। ਉਹ ਡਾਕਟਰ ਨੇ ਮੋੜਤਾ, ਉਹ ਕਹਿੰਦਾ 9 ਜਾਂ 10 ਤਰੀਕ ਨੂੰ ਖੁਲ੍ਹਾ ਕੇ ਜਾਈਂ, ਕਿਉਂਕਿ ਉਹਨੇ ਵੀਰਵਾਰ ਨੂੰ ਕਿਹਾ ਸੀ, ਜੇ ਵੀਰਵਾਰ ਜਾਂਦਾ ਤਾਂ ਉਹਨੇ ਖੋਲ੍ਹ ਹੀ ਦੇਣੀ ਸੀ, ਏਡੀ ਨਹੀਂ ਸੀ ਕਰਦਾ, ਪਰ ਹੁਣ ਉਹਨੇ ਮੋੜਤਾ, ਉਹ ਕਹਿੰਦਾ ਵੀ ਬੁੱਧਵਾਰ ਜਾਂ ਵੀਰਵਾਰ ਨੂੰ ਖੁਲ੍ਹਾ ਲਓ। ਆਪਰੇਸ਼ਨ ਦਾ ਆਪਰੇਸ਼ਨ ਹੀ ਹੈ, ਜਾਂ ਦੂਰਬੀਨ ਨਾਲ ਹੋਇਆ ਜਾਂ ਕਿਵੇਂ ਵੀ ਹੋਇਆ, ਹੈ ਨਾ। ਮੈਂ ਪੂਰਾ ਪਰਹੇਜ਼ ਰੱਖਿਆ, ਮੈਂ ਤੁਰਦੀ ਵੀ ਛੋਟੇ ਛੋਟੇ ਸਟੈਪ ਸੀ, ਗੇੜੇ ਮੈਂ ਜ਼ਰੂਰ ਕੱਢਦੀ ਸੀ ਵਿਹੜੇ 'ਚ, ਮਾੜੀ ਜਿਹੀ ਗਲੀ 'ਚ, ਜਦੋਂ ਇਹਨਾਂ ਨੇ ਬੈਠ ਜਾਣਾ ਤੇ ਮੈਂ ਉੱਥੇ ਹੌਲੀ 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 ਪਸ਼ੂਆਂ ਤੋਂ ਬਚਾ ਕੇ ਗੇੜੇ ਕੱਢਣੇ। ਚਲੋ ਮੇਰੇ ਵੈਸੇ ਵਧੀਆ ਛੇਤੀ ਹੋ ਗਿਆ। ਬਾਕੀ ਮੇਰੇ ਨਾ ਜਿਹੜੇ ਟਾਂਕੇ ਲੱਗੇ ਸੀ ਉਹ ਪ੍ਰੈਸ ਵਾਲੇ ਸੀ, ਮੇਰੇ ਤਾਂ ਦੂਸਰਾ ਹੋਇਆ ਸੀਗਾ ਯੂਟਰਸ ਦਾ ਆਪਰੇਸ਼ਨ। ਤੇ ਬੱਚੇ ਨਹੀਂ ਆਏ ਨਹੀਂ ਅੱਜ ਕੱਲ੍ਹ ਦੇ ਟਿਕਦੇ, ਇਹਨੂੰ ਕਾਹਲੀ ਆ ਮੈਂ ਇੱਥੇ ਜਾਵਾਂ, ਮੈਂ ਬਠਿੰਡੇ ਜਾ ਵੜਾਂ, ਫਲਾਨਾ ਜਾ ਵੜਾਂ। ਭਲਾ ਕੋਈ ਚਲਾ ਕੇ ਲੈ ਜਾਂਦਾ, ਪਰ ਬੈਠਣਾ ਤਾਂ ਰੈਸਟ ਜ਼ਰੂਰੀ ਆ ਨਾ, ਬੈਠਣ ਨਾਲ ਤਾਂ ਪੇਟ 'ਤੇ ਭਾਰ ਪੈਂਦਾ ਹੀ ਆ ਨਾ। ਵੀ ਆਹ ਚੀਜ਼ 'ਤੇ ਪਿੱਤਾ ਹੈ ਨਾ, ਹੈ ਤਾਂ ਪੇਟ 'ਚ ਹੀ ਆ ਗਿਆ ਨਾ ਇਹ। ਤੇ ਬਸ ਟਿਕਦੇ ਨਹੀਂ ਗੇ, ਤੁਰਿਆ ਫਿਰਦਾ ਰਹਿੰਦਾ। ਤਿੰਨ ਕੁ ਦਿਨ ਮਸਾਂ ਪਿਆ ਵੀ ਨੱਪ ਘੁੱਟ ਕੇ ਬਸ। ਮੈਂ ਤਾਂ ਐਵੇਂ ਆਪਰੇਸ਼ਨ ਕਰਾ ਲਿਆ, ਮੈਂ ਤਾਂ ਫਲਾਨਾ ਕਰ ਲਿਆ, ਬਸ ਐਂ ਕਰੀ ਗਿਆ। ਤੇ ਕਿਉਂਕਿ ਰੈਸਟ ਹੈ, ਮੁੜ ਕੇ ਕੰਮ ਵੱਧ ਜੇ, ਫਿਰ ਦੇਖ ਲਓ ਕਿੰਨਾ ਚਿਰ ਪੈਣਾ ਪੈਂਦਾ, ਨਾਲੇ ਪੈਸਾ ਲੱਗਣ ਹੋਰ ਥਾਂ, ਨਾਲੇ ਦੇਖੋ ਸਿਹਤ ਖਰਾਬ ਹੁੰਦੀ ਹੈ, ਹੈ ਨਾ। ਨਾਲੇ ਫਿਰ ਦੁਬਾਰਾ ਉਹ ਕਹਿੰਦੇ ਜੇ ਪੀਕ ਪੈ ਜੇ, ਮੈਨੂੰ ਅੱਜ ਦੱਸਿਆ ਕਿਸੇ ਨੇ, ਕਹਿੰਦੇ ਜੇ ਪੀਕ ਪੈ ਜੇ ਨਾ ਦੁਬਾਰਾ, ਫਿਰ ਦੁਬਾਰਾ ਆਪਰੇਸ਼ਨ ਕਰਕੇ ਦੁਬਾਰਾ ਖੋਲ੍ਹ ਕੇ ਟਾਂਕੇ ਫਿਰ ਲਾਉਂਦੇ ਆ, ਫਿਰ ਸੌਖਾ ਇਹ ਕੰਮ। ਦੇਖ ਲਓ ਪਿਆ ਚੀਮੂ ਐਂ ਸਿਰ ਸਿੱਟੀ ਪਿਆ ਰਹਿੰਦਾ, ਏਸੀ 'ਚ ਵੀ ਨਹੀਂ ਪੈਂਦੀ, ਬਾਹਰ ਆ ਕੇ ਪੈ ਜਾਂਦੀ ਹੈ।
ਨਹੀਂ ਤਾਂ ਗਰਮੀ ਬਹੁਤ ਹੈ। ਇੱਕ ਤਾਂ ਹੋਵੇ ਭਾਈ ਮੌਸਮ ਠੰਡਾ, ਬਾਰਿਸ਼ ਬੁਰਸ਼ ਦੁਬਾਰਾ ਹੋ ਗਈ ਨਾ, ਗਰਮੀ ਬਹੁਤ ਹੈ, ਪਰ ਫਿਰ ਵੀ ਇਹ ਬਾਹਰ ਆ ਕੇ ਪੈਂਦੀ ਹੈ, ਪਤਾ ਨਹੀਂ ਕੀ ਹੋਇਆ ਪਿਆ ਨੂੰ। ਮੇਰੇ ਉੱਧਰਲੇ ਪਾਸੇ ਗਰੀਨਰੀ ਦੇਖੋ ਕਿੰਨੀ। ਹੈਂ? ਕੀ ਕਰਦੇ ਆ? ਕੀ ਕਰਦੇ ਇਹ? ਓਏ ਅਭੀ, ਅਭੀ। ਲੈ, ਪਹਿਲਾਂ ਕੁੜੀਆਂ ਦੀ ਵਾਰੀ, ਫਿਰ ਮੁੰਡਿਆਂ ਦੀ ਵਾਰੀ। ਮੁੰਡਾ ਤੂੰ ਬਾਹਲਾ ਵੱਡਾ ਏ, ਦੇਖਾਂ। ਕਹਿੰਦਾ ਪਹਿਲਾਂ ਕੁੜੀਆਂ ਦੀ ਵਾਰੀ, ਫਿਰ ਮੁੰਡਿਆਂ ਦੀ। ਬਾਹਲਾ ਵੱਡਾ ਮੁੰਡਾ ਏ ਤੂੰ। ਹਾਂਜੀ, ਮੂੰਹ ਉੱਠ ਕੇ ਆ ਗਿਆ ਵਿਚਾਰਾ। ਆ ਮੈਂ ਇਹਦੇ 'ਚ ਵੀ ਲਾ ਦੇ ਤੋੜ, ਉਹ ਨਾ ਛੋਟਾ ਜਿਹਾ ਉਹ ਪਿਆ ਸੀਗਾ ਪਾਣੀ ਵਾਲਾ, ਤੋੜ ਕੇ ਇਹਦੇ 'ਚ ਲਾ ਦੇ। ਦੁਪਹਿਰ ਖੜੀ ਹੋ ਗਿਆ, ਪਰ ਫੁੱਲ ਇਹਨੂੰ ਲੱਗਦੇ ਨੇ, ਪਤਾ ਨਹੀਂ ਕੀ ਚੱਕਰ ਹੈ। ਅਖੰਡ ਪਾਠ ਪ੍ਰਕਾਸ਼ ਹੋਏ ਗੁਰਦੁਆਰਾ ਸਾਹਿਬ, ਪਤਾ ਨਹੀਂ ਆਵਾਜ਼ ਆ ਰਹੀ ਹੈ, ਗੁਰਦੁਆਰਾ ਸਾਹਿਬ ਹੀ ਹੈ ਜਾਂ ਕਿਸੇ ਦੇ ਘਰ ਹੈ। ਘਰ ਹੋਣਗੇ ਕਿਸੇ। ਗੁਰਦੁਆਰਾ ਸਾਹਿਬ ਤਾਂ ਸਪੀਕਰ ਲਾਉਂਦੇ ਨੇ, ਜਿਵੇਂ ਸਵੇਰ ਦਾ, ਰਾਤ ਦਾ ਹੀ ਲੱਗਿਆ ਹੋਇਆ ਸੀ। ਚਲੋ ਜੀ, ਹੁਣ ਅਸੀਂ ਯੂਪੀ ਜਾਣੀ। ਸਾਡੇ ਨਾ, ਮੇਰੇ ਨਾ ਚਾਚੇ ਸਹੁਰੇ ਜੀ ਦੀ ਡੈਥ ਹੋ ਗਈ ਸੀਗੀ ਤੇ ਉਦੋਂ ਬੇਟੇ ਦਾ ਆਪਰੇਸ਼ਨ ਹੋਇਆ, ਸਾਥੋਂ ਜਾਇਆ ਨਹੀਂ ਗਿਆ, ਟਾਂਕੇ ਕਟਾਉਣੇ ਸੀ, 2 ਦਿਨ ਹੀ ਹੋਏ ਸੀ ਅਜੇ, ਛੁੱਟੀ ਮਿਲੀ ਸੀ ਉਹਦੇ ਜਦੋਂ ਡੈਥ ਹੋਈ ਹੈ। ਤੇ ਹੁਣ ਭੋਗ ਤੇ ਜਾਵਾਂਗੇ ਤੇ ਟਾਂਕੇ ਕਟਾਏ ਜਾਣਗੇ। ਐਤਵਾਰ ਦਾ ਭੋਗ ਹੈ, ਸ਼ੁੱਕਰਵਾਰ ਅਖੰਡ ਪਾਠ ਪ੍ਰਕਾਸ਼ ਕਰਾਉਣਗੇ, ਸ਼ਨੀਵਾਰ ਤੇ ਐਤਵਾਰ, ਸ਼ੁੱਕਰਵਾਰ ਨੂੰ ਅਸੀਂ ਜਾਵਾਂਗੇ। ਤੇ ਬੇਟੇ ਨਾਲ, ਉਹ ਕਹਿੰਦਾ ਮੈਂ ਨਾਲ ਹੀ ਚਲੇ ਜਾਊਂਗਾ, ਨਾਲ ਹੀ ਲੈ ਜਾਵਾਂਗੇ, ਸਾਰੇ ਰਿਸ਼ਤੇਦਾਰ ਹੋਣਗੇ, ਕੋਈ ਚੱਕਰ ਨਹੀਂ, ਉੱਥੇ ਉਹਦਾ ਵਧੀਆ ਦਿਲ ਲੱਗ ਜਾਣਾ। ਰਿਸ਼ਤੇਦਾਰ 'ਚ ਜਾਏ ਬਿਨਾਂ ਸਰਦਾ ਨਹੀਂ। ਨਾਲੇ ਉਹ ਤਾਂ ਚਾਚੇ ਸੀ ਮੇਰੇ ਸਹੁਰੇ ਦੇ, ਸਕੇ ਭਰਾ ਸੀ, ਛੋਟੇ ਸੀਗੇ। ਤੇ ਚਾਚੀ ਵੀ ਹਜੇ ਤੱਕ, ਪਰ ਇੱਕ ਗੱਲ ਹੈ ਵੀ ਆਪਣੇ ਵਰਗਿਆਂ ਦੇ ਜਾਂ ਹੈ ਨਾ ਆਪਣੋਂ ਛੋਟਿਆਂ ਨੂੰ ਕਿੰਨੀਆਂ ਪ੍ਰੋਬਲਮਾਂ ਏ। ਤੇ ਵੀ ਜਿਵੇਂ ਹੁਣ ਸਿਰ ਦੁਖ ਗਿਆ, ਕਦੇ ਗੋਡੇ ਆਵੇਂ, ਚਾਚੇ ਨਾਲ ਚਾਚੀ ਦੇ ਦੋਨਾਂ ਦੇ ਐਂ ਗੋਡੇ ਜਮਾਂ ਹੀ ਨਹੀਂ ਸੀ। ਸਾਡੇ ਬਾਪੂ ਦੇ ਸੀ, ਮੇਰੇ ਸਹੁਰਾ ਸਾਹਿਬ ਦੇ, ਤੇ ਉਹਨਾਂ ਦੇ ਵੀ ਨਹੀਂ ਸੀ, ਮੇਰੀ ਸੱਸ ਦੇ ਸੀਗੇ, ਮਦਰ ਇਨ ਲਾ ਦੇ, ਉਹਨਾਂ ਦੇ ਗੋਡੇ ਬਹੁਤ ਦੁਖਦੇ ਸੀ। ਚਾਚੇ ਚਾਚੀ ਤਾਂ ਐਂ ਪਤਲੇ ਪਤਲੇ ਪਏ ਸੀ, ਵਧੀਆ ਪੂਰੇ। ਚਾਚੇ ਦੇ ਤੁਰਦੇ ਬਹੁਤ ਤੇਜ਼ ਸੀ। ਚਾਚੀ ਵੀ ਲੱਗਦੇ ਨਹੀਂ, ਹੋਣਗੇ 80-82 ਸਾਲ ਦੇ, 80 ਸਾਲ ਦੇ, ਤੇ ਲੱਗਦੇ ਨਹੀਂ ਹਜੇ ਵੀ ਇੰਨੀ ਉਮਰ ਹੋ ਗਈ। ਸਾਡੇ ਵਰਗੇ ਉਹਨਾਂ ਕੋਲ ਲੱਗਦੇ ਹਜੇ ਵੱਡੇ। ਇੱਕ ਤਾਂ ਮੇਰੀ ਸਿਹਤ ਭਾਰੀ ਹੋ ਚੱਲੀ, ਇੱਕ ਥੋੜ੍ਹਾ ਜਿਹਾ ਚਲੋ ਹੈਗਾ ਵੀ ਹੈ, ਟੈਨਸ਼ਨ ਟੂਨਸ਼ਨ ਮਾੜੀ ਜਿਹੀ ਤਾਂ ਕਰ ਲੈਂਦੇ ਹਾਂ। ਰੌਲਾ ਪਾਉਣਾ ਤੂੰ, ਹੈਂ? ਘੰਟੇ ਦਾ ਭਕਾਈ ਕਰੀ ਜਾਂਦਾ, ਕੀ ਹੋ ਗਿਆ? ਹੈਂ? ਕੀ ਸੀਗਾ? ਮਾਊ ਸੀ? ਕਿੱਥੇ ਮਾਊ? ਹਾਂ? ਲੈ, ਲੈ, ਮਾਊ ਕਿੱਥੇ ਸੀਗਾ? ਹੈਂ?
ਰੌਲਾ ਨਹੀਂ ਪਾਉਣਾ, ਗੰਦੂ ਬੱਚਾ। ਆ ਜਾ। ਪਤਾ ਨਹੀਂ ਕਿੰਨੇ ਕੁ ਚਿਰ ਦੀ ਰੌਲਾ ਪਾਈ ਜਾਂਦੀ। ਆ ਜਾ ਇੱਧਰ। ਮਾਊ ਕਿੱਥੇ ਸੀ? ਉੱਪਰ ਮਾਊ ਆ। ਹਾਂ, ਬਾਹਲੇ ਟਾਈਮ ਦੀ ਲੱਗੀ ਪਈ। ਉਹ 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 ਕਰਦੀ। ਕਿੱਥੇ ਮਾਊ? ਹੈ ਨਹੀਂ ਗਾ, ਹੈ ਨਹੀਂ ਗਾ। ਬਹੂ ਬਹੂ ਕਰਦੀ ਹੈ ਨਹੀਂ। ਹੁਣ ਇਹ ਕੱਲ ਉਹਦਾ ਗਿਟਾਰ ਦਾ ਬੱਚਾ ਸੀ, ਉਹ ਭਾਲਦੀ ਹੁਣ। ਆ ਜਾ। ਪਤਾ ਨਹੀਂ ਉਹਨੂੰ ਬਿੱਲੀ ਲੈ ਗਈ, ਪਤਾ ਮਰ ਗਿਆ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ। ਲੋ 7 ਵਜੇ ਪਏ, ਅੱਜ ਗਰਮੀ ਬਹੁਤ ਹੈ।